ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਕਾਫੀ ਵੱਡੇ ਮਾਲ ਦੇ ਵਿੱਚ। ਤਾਂ ਨਾਮ ਕੀ ਹੈ ਜੀ? Exit ਹੈ ਜੀ, Okay, packages mall.
Packages mall, packages, packages mall.
ਅੱਗੇ ਅਨਲੌਕ ਕਰਾਂ ਸਰ। ਪੈਕੇਜਸ ਮਾਲ।
ਨਮਸਤੇ ਜੀ, ਨਮਸਤੇ। ਬਾਬੀ ਕਾਫੀ ਵੱਡਾ ਮਾਲ ਆ ਨਾ?
ਹਾਂਜੀ।
ਉਹ ਖੁੱਲੀ ਐਵੇਂ ਕਾ ਯਾਰ, ਚੁੱਕ ਲੈ, ਜ਼ੋਰ ਲਾ ਥੋੜਾ ਜਿਹਾ।
ਤੇ ਵਿੱਚੋਂ ਦੇਖਾਂਗੇ ਅੰਦਰ ਜਾ ਕੇ। ਚੈਕਿੰਗ ਚੁਕਿੰਗ ਹੁੰਦੀ ਹੈ ਜੀ ਅੰਦਰ ਆਉਂਦਿਆਂ ਦੀ ਬੰਦਿਆਂ ਦੀ। ਤੇ ਦੇਖਦੇ ਹਾਂ ਅੱਜ ਇੱਥੋਂ ਦਾ ਮਾਲ, ਕੈਨੇਡਾ, ਅਮਰੀਕਾ ਦੇ ਦੇਖਿਆ, ਦੁਬਈ ਵੀ ਦੇਖਿਆ, ਪਾਕਿਸਤਾਨ ਦੇ ਮਾਲ ਦੇਖਦੇ ਹਾਂ ਅੱਜ।
ਮਾਹੌਲ ਪੂਰਾ ਬੇਬੀ।
ਵਾਹ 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 ਬਾਈ, ਲਾਹੌਰ ਦਾ ਮਾਲ, ਬੱਲੇ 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 ਸਾਡੇ ਵਾਲਿਆ, ਸੋਹਣਾ ਨਾ। ਇੱਥੋਂ ਅਸੀਂ ਅੱਜ ਕੀ ਕੁਝ ਲੈਣਾ ਸਾਡੇ ਵਾਲਿਆ?
ਹੈ।
ਕੁੜਤੇ ਪਜਾਮੇ ਲੈਣੇ ਨੇ।
ਨਹੀਂ ਨਹੀਂ, ਇਹਨਾਂ ਦੇ ਕੁੜਤਾ ਸ਼ਲਵਾਰ ਆਉਂਦੀ ਆ ਤੇ ਇੱਕ ਜੈਕਟਾਂ ਹੋ ਗਈਆਂ। ਬਾਕੀ ਜੇ ਜੁੱਤੀ ਜੁੱਤੀਆਂ ਚੰਮੀ ਨੇ ਖਾਣੀਆਂ ਤਾਂ ਦਵਾ ਵੀ ਕਰ।
ਇੱਕ ਮਿੰਟ ਕੱਢੀ।
ਪਹਿਲੀ ਸ਼ਾਪ ਸਾਡੀ ਹੈ ਕੁੜਤੇ ਪਜਾਮਿਆਂ ਦੀ ਸ਼ਾਪ ਜੀ, ਤੇ ਇੱਥੋਂ ਅਸੀਂ ਕੁੜਤਾ ਪਜਾਮਾ ਪਸੰਦ ਕੀਤਾ। ਮੈਂ ਸਿਉਂਤਾ ਸਮਾਇਆ ਲੈਣਾ ਸੀ ਆਹ ਵਾਲਾ, ਪਰ ਇਹਦੇ 'ਚ ਕਲਰ ਨਹੀਂ ਹੈਗੇ ਤੇ ਪਲੱਸ ਕੱਪੜਾ ਠੀਕ ਸੀਗਾ। ਇਹਦੇ ਨਾਲ ਸ਼ਲਵਾਰ ਆ ਤੇ ਮੈਂ ਇਹਨੂੰ ਚਾਹੀਦਾ ਪਜਾਮੇ ਵਾਲਾ। ਫਿਰ ਕੀ ਕੀਤਾ ਸੀ, ਕੱਪੜਾ ਹੀ ਲੈ ਲਿਆ। ਇਹ ਕੱਪੜਾ ਕੁੜਤੇ ਪਜਾਮਿਆਂ ਦਾ ਡੈਡੀ ਵਾਸਤੇ ਚਾਰ ਲਏ ਨੇ, ਮੇਰੇ ਡੈਡੀ ਦਾ, ਸਹੁਰੇ ਦਾ ਜੀ ਤੇ ਸਾਲੇ ਸਾਹਿਬ ਦਾ। ਤੇ ਹੁਣ ਅਸੀਂ ਜੇ ਡਾਟ ਤੇ ਜਾਂਦੇ ਹਾਂ, ਬੜਾ ਫੇਮਸ ਬ੍ਰਾਂਡ ਆ ਇੱਕ। ਉੱਥੋਂ ਸਾਨੂੰ ਇੱਕ ਕੁੜਤਾ ਦਾ ਕੱਪੜਾ ਪਿਆ ਚੌਦਾਂ ਹਜ਼ਾਰ ਪਾਕਿਸਤਾਨੀ। ਉਹਦੇ ਨਾਲ ਸਾਡਾ ਇੱਕ ਕੁੜਤਾ ਪਜਾਮਾ ਸਾਢੇ ਚਾਰ ਮੀਟਰ ਹੁੰਦਾ, ਆਪਣੇ ਸਾਢੇ ਤਿੰਨ ਮੀਟਰ 'ਚ ਹੀ ਬਣ ਜਾਂਦਾ ਕੁੜਤਾ ਪਜਾਮਾ। ਤੇ ਇਹ ਹੈਗੇ ਨੇ ਰੰਗ ਕੁੜਤੇ ਪਜਾਮਿਆਂ ਦੇ। ਹੁਣ ਅਸੀਂ ਅਗਲੀ ਸ਼ਾਪ ਤੇ ਪਹਿਲਾਂ ਖਾ ਪੀ ਲਈਏ, ਫਿਰ ਜਾਂਦੇ ਹਾਂ। ਬਿੱਲ ਹੋਈ ਜਾਂਦਾ ਉੱਥੇ, ਬਿੱਲ ਕਰੀ ਜਾਂਦੇ ਆ ਮੁੰਡੇ। ਇਹ ਵਿੱਚ ਕਢਾਈ ਵਾਲੇ ਕੁੜਤੇ ਵੀ ਸੀਗੇ। ਹਾਂਜੀ, ਕਿੱਥੇ ਗੱਲ ਨਿਬੜੀ?
ਗੱਲ ਨਿਬੜੀ, ਗੱਲ ਇਕਵੰਜਾ ਹਜ਼ਾਰ ਦਾ ਇੱਕ ਬਣ ਗਿਆ, ਹਲੇ ਇੱਕ ਦੂਸਰਾ ਦਾ ਕਰਾਉਣਾ।
ਮੇਰਾ ਘੱਟ ਹੀ ਬਣਨਾ।
ਚਾਹੇ ਜਿੰਨਾ ਮਰਜ਼ੀ ਬਣ ਜਾਏ, ਦੇਣੇ ਤਾਂ ਪੈਣਗੇ।
ਪੁੱਛੋ ਕਿਉਂ, ਪੁੱਛੋ ਕਿਉਂ। ਹਾਂ, ਦੋ ਕੁੜਤੇ ਪਜਾਮੇ ਅਸੀਂ ਹੋਰ ਲਏ ਜੀ, ਜੇ ਪੁਆਇੰਟ ਜੇ ਡਾਟ, ਤੇ ਦੋ ਸਾਨੂੰ ਪਸੰਦ ਆ ਗਏ, ਬੜੇ ਮਾਸ਼ਾਅੱਲਾ ਫਿੱਟ ਆਏ ਆ ਬਿਲਕੁਲ ਜਮਾਂ।
ਜੇ ਡਾਟ ਜੇ ਜੁਨੈਦ ਜਮਸ਼ੇਦ।
ਤੇ ਕੁੜਤਾ ਪਜਾਮਾ ਬੜਾ ਵਧੀਆ ਇੱਥੇ। ਉੱਥੋਂ ਸਾਡਾ ਲੱਖ ਰੁਪਏ ਬਣ ਗਿਆ, ਲੱਖ ਹੀ ਇੱਥੇ ਬਣੂ, ਦੋ ਲੱਖ ਸਾਡਾ ਖਤਮ। ਅਗਲੀ ਦੁਕਾਨ ਸਾਡੀ ਹੈਗੀ ਹੈ ਜੀ ਬੱਚਿਆਂ ਦੇ ਕੱਪੜੇ ਖਾਸ ਕਰਕੇ, ਜਿਹਦੇ ਚੋਂ ਮੈਂ ਲਿਆ ਗੁਰਬਾਜ ਵਾਸਤੇ ਕੁੜਤਾ ਪਜਾਮਾ, ਇੱਕ ਆ ਕੱਲਾ ਕੁੜਤਾ ਲਿਆ, ਤੇ ਸੀਰਤ ਵਾਸਤੇ ਲਈ ਹੈ ਇੱਕ ਆ ਡਰੈਸ ਸੂਟ ਪੰਜਾਬੀ, ਤੇ ਇਹ ਆਪਦੇ ਜਵਾਕ ਲਈ ਲਈ ਜਾਂਦਾ। ਖਾਸਾ ਕੁਛ ਲਿਆ ਨੇ, ਤੇ ਉਹ ਬਾਅਦ ਚ ਵੇਰਵਾ ਪਾਵਾਂਗੇ ਜਦੋਂ ਬਿੱਲ ਆਊ ਵੀ ਕੀ ਕੁਛ ਲਿਆ। ਲੈ ਲਿਆ, ਪਰ ਸੂਟ ਲਏ ਨੇ। ਤੇ ਉਹ ਤੋਂ ਬਾਅਦ ਅਸੀਂ ਜਾਵਾਂਗੇ ਵਾਪਸ ਰੂਮ ਦੇ ਵਿੱਚ ਜਾ ਕੇ ਪਵਾਂਗੇ। ਇਹ ਤੋਂ ਬਾਅਦ ਮੁਸ਼ਾਇਰੇ ਤੇ ਜਾਣਾ, ਪਰ ਮੁਸ਼ਾਇਰੇ ਵਾਲਾ ਅਲੱਗ ਤੋਂ ਆਜੂ ਬੇਸ਼ੱਕ। ਅਸੀਂ ਕੱਲ੍ਹ ਨੂੰ ਲਾਹੌਰ ਦੀਆਂ ਗਲੀਆਂ 'ਚ ਸ਼ਾਪਿੰਗ ਕਰਨੀ ਆ ਪੁਰਾਣੇ ਬਾਜ਼ਾਰ 'ਚੋਂ, ਉੱਥੋਂ ਤੁਹਾਨੂੰ ਦਿਖਾਵਾਂਗੇ ਹੋਰ ਸ਼ਾਪਿੰਗ। ਤੇ ਇਹ ਵਲੌਗ ਆਪਾਂ ਉੱਥੋਂ ਹੀ ਕੰਟੀਨਿਊ ਕਰਾਂਗੇ ਲਾਹੌਰ ਦੀਆਂ ਗਲੀਆਂ 'ਚ। ਸਰ, ਮੇਰਾ ਵਲੌਗ ਚੱਲ ਰਿਹਾ ਨਾਲ ਨਾਲ।
ਇੱਕ ਸੈਕਿੰਡ ਦੋ।
ਅੱਛਾ, ਆਪ ਬਣਾਓਗੇ?
ਇਹ ਲੈ ਕੇ ਆਉਣਗੇ ਫਿਰ ਰੈਡੀ।
ਅੱਛਾ ਜੀ, ਲਓ ਜੀ ਬਾਈ ਜੀ ਸਾਡੇ ਲਈ ਆ ਕੇ ਆਹ ਸਮਾਨ ਅਸੀਂ ਸ਼ਾਪਿੰਗ ਕੀਤੀ ਆ, ਡੇਢ ਲੱਖ ਦਾ ਟੰਗਿਆ ਪਿਆ ਬੈਗ।
ਵਾਓ। ਜੀ ਜੀ, ਦੁਪੱਟਾ ਗਲੀ, ਲਾਹੌਰ ਦੇ ਬਾਜ਼ਾਰ।
ਪਹਿਲੇ ਮੈਂ ਹੀਰਾ ਵੀ ਛੁੱਟਣ ਲੱਗਾ ਸਾਂ, ਮੈਂ ਕਹਿੰਦੀ ਮੋਬਾਈਲ ਟੁੱਟ ਗਿਆ।
ਇਹ ਲਾਹੌਰ ਦੇ ਬਾਜ਼ਾਰ ਭਾਈ, ਇਹ ਹੈਗਾ ਦੁਪੱਟਾ ਗਲੀ, ਦੁਪੱਟਾ ਗਲੀ। ਇੱਥੇ ਕੰਗਣ, ਕੱਚ ਦੇ ਕੰਗਣ ਆਰਟੀਫੀਸ਼ੀਅਲ ਹੋਣਗੇ ਨਾ ਸਾਰੇ। ਮੈਂ ਵੀ ਕਿਹਾ ਅਸਲੀ ਕੌਣ ਰੱਖੂ ਇੱਥੇ। ਬਹੁਤ ਵਧੀਆ ਜੀ, ਬਹੁਤ ਵਧੀਆ, ਠੀਕ ਠਾਕ, ਬਹੁਤ ਵਧੀਆ, ਬਹੁਤ ਵਧੀਆ। ਬਹੁਤ ਸ਼ੁਕਰੀਆ ਮਹਾਰਾਜ, ਸ਼ੁਕਰੀਆ, ਧੰਨਵਾਦ।
यस सर, देखिए जैसे चाहिए।
ਸਲਾਮ ਵਾਲੇਕੁਮ ਜੀ।
ਸਿੱਧੂ ਮੂਸਾ ਦਾ ਫੈਨ।
ਸਿੱਧੂ ਮੂਸੇ ਵਾਲੇ ਦਾ ਸਹੀ।
ਦੋ ਹਜ਼ਾਰ।
ਇਹ ਬਹੁਤ ਵੱਡਾ ਬਾਜ਼ਾਰ ਹੈ ਨਾ। ਹੂੰ। ਵਾਲੇਕੁਮ ਸਲਾਮ, ਵਾਲੇਕੁਮ ਸਲਾਮ। ਵਾਹ ਵਾਹ ਵਾਹ। ਹਾਂ ਡਲਿਆ ਮੈਂ ਆਰਟੀਫੀਸ਼ੀਅਲੀ ਸਿਰਾਂ ਲੱਗੀ ਪਈ ਨੇ, ਦੇਖੀ ਕਿੰਨੀ ਸੋਹਣੀ ਆ।
ਇਹ ਆਪਣੇ ਉੱਥੇ ਵੀ ਆਪਾਂ ਕਦੇ ਗਏ ਨਹੀਂ।
ਨਾ ਨਾ, ਆਪਣੇ ਮਾਨਸਾ ਹੁਣ ਬਠਿੰਡਾ ਕਿੱਥੇ ਇੰਨੀ ਵਧੀਆ
ਹਾਂ, ਬਠਿੰਡੇ ਦਿੱਲੀ ਨਾਲ ਕੰਪੇਅਰ ਕਰੋ।
ਯਾਰ। ਕੈਨੇਡਾ 'ਚ ਬਾਜ਼ਾਰਾਂ ਲੱਗਦੇ ਨੇ, ਇੰਨੀ ਵਧੀਆ ਨਹੀਂ ਹੁੰਦੀ। ਚੀਜ਼ ਦੀ ਲੁੱਕ ਤੋਂ ਪਤਾ ਲੱਗਦਾ ਨਾ, ਹੁਣ ਥੋੜਾ ਲੱਗਦਾ ਹੀ ਨਹੀਂ। ਆਰਟੀਫੀਸ਼ੀਅਲ ਹੀ ਲੈ ਜਾਂਗੇ ਕੋਈ, ਹੋਰ ਤਾਂ ਨਹੀਂ ਕੋਈ ਹੈ। ਕੱਢਾ ਕੋਈ ਗੋਟਾ ਜਰੀ ਭਰਜਾਈ ਵਾਸਤੇ ਜਬਰ ਹੋਰ ਬੜਾ ਕੋਈ।
ਜੀ ਬਿਸਮਿੱਲਾ। ਆਏ ਅੰਦਰ, ਐਸੀ ਆਣਾ ਸਰ, ਐਸੀ ਆਣਾ ਸਰ, ਇਸ ਤਰ੍ਹਾਂ ਹੀ ਆਣਾ ਤੁਸੀਂ।
ਆਈਂ ਵਗ ਜਾ ਭਰਾਵਾ ਬੂਟ ਪਾ ਕੇ।
ਸਗੋਂ ਐਡੇ ਮਹਿੰਗੇ ਬੂਟ ਤੇ ਪਾ ਕੇ ਆ ਜਾਓ। ਇਹ ਜ- ਇਹ ਸਟੂਲ ਰੱਖੋ, ਸਟੂਲ ਰੱਖੋ ਭਾਈ। ਬੈਠੋ ਸਰ, ਕੀ ਦੇਖੋਗੇ?
ਮੇਨ ਸੂਟਾਂ ਦਾ ਵੀ ਹੈ, ਕੁੜਤਿਆਂ ਦਾ ਵੀ। ਖੂਬ ਬਿਰਾਜਮਾਨ ਹੋਵੋ, ਮੈਂ ਤੁਹਾਨੂੰ ਦਿਖਾਣਾ।
ਦਿਖਾਓ ਜੀ।
ਲੇਡੀਜ਼ ਦੇਖੋਗੇ, ਜੈਂਟਸ ਦੇਖੋਗੇ?
ਲੇਡੀਜ਼ ਦੇਖਣਾ, ਜੈਂਟਸ ਦਾ ਨਵੇੜਤਾ ਸੀ।
ਲੇਡੀਜ਼ ਦੇਖਣੇ ਹੋ ਤੁਸੀਂ ਤੇ ਇਹ ਲੱਗੇ।
ਇਹ ਗਿਫਟ ਲੈ ਕੇ ਜਾਣਾ ਇਹਨਾਂ।
ਅੱਛਾ, ਡਾਈ ਸ਼ਾਈ ਕਰਾਓਗੇ ਜਾਂ ਵਾਈਟ ਹੀ ਦਿਖਾਵਾਂ ਤੁਹਾਨੂੰ?
ਵਾਈਟ ਦਿਖਾ ਦਿਓ।
ਨਹੀਂ, ਵਾਈਟ ਨਾ ਦਿਖਾਓ ਸਾਡੇ ਵਾਈਟ ਆਪਣੇ ਕੌਣ ਪੀਣਾ, ਕਿਹਨੇ ਪਾਉਣਾ?
ਵਾਈਟ ਨਾ ਦਿਖਾਵਾਂ?
ਮੈਨੂੰ ਚਾਹੀਦਾ ਤੂੰ ਨਹੀਂ।
ਕਿਹਨੂੰ ਚਾਹੀਦਾ? ਇਹਨੂੰ ਦੇ ਦਿਓ।
ਗੋਟੀ ਦਿਖਾਓ, ਗੋਟੀ, ਗੋਟੀ ਐਂਡ ਮੁਕੈਸ਼ ਦਿਖਾਓ ਨਾ। ਇਹ ਦੇਖੋ ਸਰ, ਇਹ ਸਾਡੇ ਮੁਲਕ ਦੀ ਸੌਗਾਤ ਹੁੰਦੀ ਹੈ। ये हैंडमेड होता है टोटल। ਭਾਈ ਨੂੰ ਸਟੂਲ ਦਿਓ। ये शर्ट का फ्रंट है इसका, ये एज it is front बना हुआ होता है, ये हैंडमेड होता है टोटल।
ਓਕੇ।
जी, ये धातु होता है, सुई के साथ सिला हुआ होता है, ये हर रंग में डाई होता है। इसका ऊपर वाला जो आप काम देख रहे हैं, ये एज it is रहता है, बेस डाई हो जाती है। ये इसका बैक है, बैक का बॉर्डर और स्लीव्स होते हैं। ये फ्रंट है।
ਇਹ ਤੇ ਧੋਤੀ ਚ ਲੈਣਾ ਤਾਂ ਨਹੀਂ ਆਹ?
ਉਹ ਨਹੀਂ,
ਕੀ ਲੈਣਾ ਹੈ?
ਹਾਂ ਹਾਂ।
ਕੀ क्या आना है?
ਇਹ ਉੱਥੋਂ ਤਾਂ ਹੀ ਡਰਾਈ ਕਲੀਨ ਹੈ,
ਕਹਿੰਦੇ ਧੋਣ ਲੱਗਿਆ ਲੈ ਜਾਣ।
ਡਰਾਈ ਕਲੀਨ ਨਹੀਂ ਹੋਣਗੇ?
बॉस, ये देखें।
ਡਰਾਈ ਕਲੀਨ ਕਰਾਉਣਾ ਪਊਗਾ ਇਹ?
नहीं, हाँ जी, ड्राई क्लीन होगा। और दूसरा ये देखें, ये सिला हुआ है, ये वायर है, ये सुई के साथ सिला हुआ है, कपड़े के आर पार है,
ਇਹਦਾ ਡਰਾਈ ਕਲੀਨ ਹੁੰਦਾ ਇਹਦਾ।
ਉਹ ਤਾਂ ਮੰਨ ਗਿਆ ਮੈਂ, ਠੀਕ ਆ।
ये निकलेगा नहीं।
ਇਹ ਸੂਟ ਲੈ ਕੇ ਹੁਣ ਅੱਗੇ ਵਧਦੇ ਹੋਏ ਆ। ਸੂਟ ਅਸੀਂ ਲੈ ਲਏ, ਸੱਤਰ ਹਜ਼ਾਰ ਦਾ ਬਿੱਲ ਬਣਾ ਲਿਆ ਸੀ। ਚਾਹ ਸਾਨੂੰ ਸੱਤਰ ਹਜ਼ਾਰ ਦੀ ਪੈ ਗਈ ਇੱਥੋਂ ਦੀ। ਤੇ ਸੂਟ ਅਸੀਂ ਲਏ ਨੇ ਵਾਈਟ ਦੋ, ਕਿਉਂਕਿ ਡਾਈ ਵੀ ਹੋ ਜਾਂਦੇ ਨੇ ਉਹ, ਜਿਵੇਂ ਬਾਈ ਲਾਈ ਬੈਠਾ, ਇਹ ਵਾਈਟ ਨੇ। ਹੁਣ ਅਸੀਂ ਦੁਪੱਟੇ ਲੈਣ, ਦੁਪੱਟੇ ਨਹੀਂ, ਆਪਾਂ ਉਹ ਲੈਣ ਚੱਲੇ ਹਾਂ, ਸ਼ਾਲ ਜੇ। ਸ਼ਾਲ ਮਤਲਬ ਯਾਰ ਉਦਾਂ ਹੀ ਬੁੜੀਆਂ ਨੂੰ ਤਾਂ ਪਤਾ ਤਾਂ ਹੈਗਾ, ਸਮਝਿਆ ਕਰ।
ਚੂੜੀਆਂ ਪਾ ਲਓ, ਕਹਿੰਦਾ ਚੂੜੀਆਂ ਲੈ ਲਓ, ਅਸੀਂ ਥੋੜੀ ਪਾਉਣੀ ਆ।
ਹੂੰ ਇੱਧਰ ਖੱਬੇ ਮੁੜਨਾ ਜਬਰ ਭਾਜੀ।
ਇੱਥੇ ਕਿਹੜਾ ਜੀ? ਇਹਨੂੰ ਪਤਾ, ਜਬਾਰ ਨੂੰ ਪਤਾ।
ਜਵਾਰ ਆ ਕਿ ਜਬਰ ਆ?
ਜੱਬਾਰ, ਜੱਬਾਰ।
ਜੱਬਾਰ ਆਪਣੇ ਬਾਜ਼ਾਰ ਹੁੰਦਾ ਆਪਣੇ, ਹਾਂ ਜਵਾਰ ਹੀ ਹੁੰਦਾ। ਜਵਾਰ ਦੀ ਸਬਜ਼ੀ ਨਹੀਂ ਹੁੰਦੀ ਆਪਣੇ, ਜਵਾਰ ਦੀ ਖੇਤੀ। ਜੁੱਤੀਆਂ ਜਾਤੀਆਂ ਵੀ ਹੈਗੀਆਂ, ਕਾਫੀ ਕੁਛ ਹੈਗਾ। ਇਹ ਹੈਗੀ ਹੈ ਲਿਬਰਟੀ ਮਾਰਕੀਟ ਐਂਡ। ਲਓ ਵੀ ਮਿੱਤਰੋ, ਹਵੇਲੀ ਪਹੁੰਚ ਚੁੱਕੇ ਹਾਂ ਜੀ ਅਸੀਂ, ਜਿਹੜਾ ਕਿ ਮਸ਼ਹੂਰ ਮਸ਼ਹੂਰ ਲਾਹੌਰ ਦਾ। ਲਾਹੌਰ ਦੀ ਤੁਸੀਂ ਵੀਡੀਓ ਦੇਖ ਰਹੇ ਹੋ। ਇੱਥੇ ਅਸੀਂ ਇਹ ਅਸੀਂ ਦੂਜੇ ਬਲੌਗ 'ਚ ਪਾਇਆ ਸ਼ਾਹੀ ਕਿਲਾ ਤੇ ਮਸਜਿਦ। ਬੱਕਰਾ ਬੈਠਾ, ਬੱਕਰਾ ਤੇ ਬਾਂਦਰ ਵੀ ਹੈ ਨਾਲ।
ਵਾਪਸੀ ਤੇ ਉਹਨੇ ਵਾਪਸੀ ਤੇ।
ਵਾਪਸੀ ਵਾਪਸ ਖਾ ਲਈ, ਖਾ ਲਈ ਕੁਛ। ਏ ਹੈਲੋ ਕਰਾ, ਆ ਜਾ, ਆ ਜਾ, ਡਰਦੀ ਆ। ਓ ਜੀ ਲਾ, ਇੱਧਰ ਕਰ ਲੈ ਯਾਰ, ਮੈਂ ਮੂੰਹ ਡਰਦਾ ਜਾ। ਇਹਨੂੰ ਸਿਖਿਆ ਮਾੜਾ ਮੋਟਾ।
ਚਾਹ ਵੀ ਪੀਣੇ, ਰੋਟੀ ਖਾ ਲਈਏ ਪਹਿਲਾਂ, ਫਿਰ ਚਾਹ ਤੀ ਹੈ ਕੋਈ ਨਾ। ਚੂਹ ਪਿਆਓ, ਚਾਹ ਤਾਂ ਰੋਜ਼ ਹੀ ਪੀਂਦੇ ਮੰਮਾ। ਲੈ ਬਈ ਚੂਹ ਭਾਈ, ਇੱਥੇ ਇੱਕ ਹੋਰ ਚੀਜ਼ ਹੈ, ਇੱਥੇ ਭਾਈ ਚੂਹਾਂ ਚਾਹ ਨਹੀਂ ਮਿਲਦੀਆਂ ਭੁਲੇਖੇ ਨਾਲ ਨਾ ਜਿਹੜਾ ਬੰਦਾ ਰੋਜ਼ ਪੀਂਦਾ ਤੰਗ ਬਹੁਤ ਹੋਵੋਗੇ। ਇਹ ਕੀ ਆ ਹਨੀ?
ਜੁੱਤੀਆਂ ਤੇਰੇ ਮਤਲਬ ਦੀਆਂ ਆ ਗਈਆਂ।
ਅੱਛਾ ਅੱਛਾ, ਜੁੱਤੀਆਂ ਜਵਾਕਾਂ ਦੀਆਂ, ਮੈਡਮ ਨੂੰ ਲੈ ਜਾਂਗੇ ਇੱਥੇ ਚੱਕ ਕੇ।
ਜੱਸੇ
ਆਹ ਦੇਖਿਆ ਲੱਗਦਾ ਬਾਈ,
ਇੱਧਰ ਜਾਣਾ,
ਇੱਧਰ ਹੀ ਜਾਣਾ, ਜੋ ਉੱਪਰ ਹੀ ਜਾਣਾ। ਇਹ ਆ ਜੀ ਖਾਸੀ ਵੱਡੀ ਮਾਰਕੀਟ ਆ ਤੇ ਅਸੀਂ ਇੱਥੇ ਹੀ ਖਾਣਾ ਅੱਜ, ਸਾਡੇ ਵਾਲਾ ਖਾਵਾਂਗੇ ਆਪਾਂ।
ਹਾਂ ਖਾਵਾਂਗੇ ਜੇ ਆਪਾਂ ਜਾਵਾਂਗੇ ਤਾਂ ਖਾਵਾਂਗੇ।
ਰੂਫ ਚੱਲ ਗਏ ਜੀ। ਜਬਰ ਭਾਜੀ ਸਾਨੂੰ ਕਿੱਥੇ ਲਿਆਏ, ਕਿਆ ਬਾਤ ਹੈ। ਇੱਥੇ ਬਹਿ ਕੇ ਰੋਟੀ ਦੀ ਭੁੱਖ ਵੈਸੇ ਹੀ ਮਰ ਗਈ ਸਾਡੀ। ਵਿਊ ਬੜਾ ਸੋਹਣਾ ਯਾਰ, ਬੜਾ ਸੋਹਣਾ ਸ਼ਾਹੀ ਕਿਲੇ ਦਾ। ਇਹ ਆ ਗਈ ਮਸਜਿਦ, ਮਸਜਿਦ ਆ ਨਾ, ਤੇ ਉਧਰ ਰਣਜੀਤ ਸਿੰਘ ਜੀ ਦਾ ਗੁਰਦੁਆਰਾ ਆ ਗਿਆ ਪਿੱਛੇ, ਜਿੱਥੇ ਆਪਾਂ ਅੱਜ ਘੁੰਮੇ ਸੀਗੇ।
ਮਾਸੀ ਮਸਜਿਦ ਹੈ
ਟੇਬਲ ਸਜਿਆ ਹੋਇਆ, ਬਹਿ ਜਾਈਏ ਹੁਣ। ਹੁਣ ਸਾਡੀ ਲਾਸਟ ਮੰਜ਼ਿਲ ਮੀਆਂ ਜੀ ਖੁੱਸਾ ਹਾਊਸ। ਅਸੀਂ ਹੁਣ ਜੋੜੇ ਲੈਣੇ, ਜੋੜੇ ਆਪਦੇ ਵਾਸਤੇ, ਇੱਕ ਮੈਡਮ ਵਾਸਤੇ, ਇੱਕ ਮੈਂ ਆਪਦੇ ਵਾਸਤੇ ਲੈਣਾ, ਤੇ ਇੱਥੋਂ ਹੀ ਲੈਣਾ। I like it. ਵੱਡੀਆਂ ਵੱਡੀਆਂ ਜੁੱਤੀਆਂ ਪਈਆਂ ਗੇਟਾਂ ਦੇ ਵਿੱਚ। ਆਹ ਕਿਹਦੇ ਮੇਚ ਆਉਣੀ ਆ ਬਾਬਾ ਜੀ? ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਹੈਗੇ ਨੇ ਬਾਈ ਜੀ। ਡਰ ਗਿਆ ਜੀ। Wow nice. ਮੀਆਂ ਜੀ ਜੁੱਤੀ ਤੇ ਅਸੀਂ ਜੁੱਤੀ ਪਸੰਦ ਕਰ ਲਈ ਮੈਂ। ਪਾਕਿਸਤਾਨੀ ਜੁੱਤੀਆਂ ਆਪਣੇ ਕੋਲੇ ਜਿਹੜੀ ਕਿ ਲੈ ਜਾਣੀਆਂ ਸੀ ਇੰਡੀਆ ਦੇ ਜਾਂਦੇ ਹੋਏ, ਕੈਨੇਡਾ ਪਹੁੰਚ ਜਾਣੀ ਆ। ਲਓ ਜੀ, ਇਹ ਆਪਣੇ ਆ ਗਈ ਪਸੰਦ, ਇਹ ਪਾਇਆ ਕਰਨੀਆਂ ਆਪਾਂ ਰੈਗੂਲਰ। ਤੇ ਤੇ ਇੱਧਰ ਲਈ ਆ ਮੈਡਮ ਵਾਸਤੇ, ਕਿਹੜੀ ਲਈ ਆ? ਘਰ ਵਾਲੀਆਂ ਵਾਸਤੇ ਬਹੁਤ ਆ, ਤਿੰਨ ਚਾਰ ਜੁੱਤੀਆਂ ਹੈਗੀਆਂ, ਇੱਕ ਦੋ ਤਿੰਨ ਚਾਰ। ਆਪਾਂ ਲਈ ਆ ਆਹ ਵਾਲੀ, ਕਿਉਂਕਿ ਉਹ ਤਾਂ ਨਾਰਮਲ ਉਹ ਇੰਡੀਆ ਤੋਂ ਵੀ ਮਿਲ ਜਾਂਦਾ ਡਿਜ਼ਾਈਨ, ਆਹ ਘੱਟ ਮਿਲਦਾ। ਦਸ ਨੰਬਰ ਬਠਿੰਡੇ ਤੋਂ ਜੀ, ਮਤਲਬ ਮਾਨਸਾ ਤੋਂ, ਮੂਸੇ ਵਾਲੇ ਦੇ ਪਿੰਡ ਕੋਲੋਂ। ਜਾਣਦੇ ਮੂਸੇ ਵਾਲੇ ਨੂੰ? ਹਮ, ਡਰ ਗਿਆ ਜੀ ਮੀਆਂ ਜੀ ਸਿਰਾ ਦਾ ਆਡੇ। ਉਹ ਜੀ ਮੈਂ ਜਿਹੜਾ ਲਿਆ ਘਰੇ ਲੈ ਜਾਣ ਵਾਸਤੇ ਲਾਹੌਰ ਫੋਰਟ ਆਫ ਪਾਕਿਸਤਾਨ, ਤੇ ਇਹ ਕੁਝ ਖਤਰਨਾਕ ਚੀਜ਼ ਲਈ ਇਹਨੇ।
ਓਏ ਇੱਧਰ ਆ ਦੇ ਸਾਹਮਣੇ ਦੇ।
ਅੱਛਾ ਆਹ ਲਈ ਹੈ, ਓਕੇ। ਇਹਨੇ ਲਿਆ ਚੈਸ ਲਿਆ ਜੀ ਪਾਕਿਸਤਾਨ ਤੋਂ ਸਪੈਸ਼ਲ, ਜਿਹੜੇ ਖੇਡਦੇ ਆ। ਮੈਨੂੰ ਤਾਂ ਖੇਡਣੀ ਵੀ ਨਹੀਂ ਆਉਂਦੀ ਇਹ, ਕਿਉਂਕਿ ਇਹ ਭਾਈ ਸਿਆਣੇ ਲੋਕਾਂ ਦੀ ਗੇਮ ਆ।
ਲਾਹੌਰ ਮਾਡਲ ਟਾਊਨ, ਲਾਹੌਰ।
ਬਾਈ ਤੇ ਸਾਡੀ ਜੀ ਹੀਰਾ ਮੰਡੀ ਲਾਹੌਰ ਜਿਹਨੂੰ ਕਹਿ ਸਕਦੇ ਹਾਂ ਆਪਾਂ, ਇਹ ਗਲੀਆਂ ਦੇ ਵਿੱਚ ਜਿਹੜੀ ਖਤਮ ਹੋ ਚੁੱਕੀ ਹੈ ਬਿਲਕੁਲ ਹੁਣ। ਉਹ ਸਾਹਮਣੇ ਬਿਲਡਿੰਗ ਦੇਖ ਸਕਦੇ ਹੋ ਤੁਸੀਂ। ਕੋਈ ਕਹਿਣਾ ਚਾਹੁੰਦੇ ਹੋ ਜੀ ਤੁਹਾਡੀ ਪਾਣ?
ਪਾਕਿਸਤਾਨ ਬਹੁਤ ਸੇਫ ਆ।
ਹਾਂ।
ਰਾਤ ਦੇ ਬਾਰਾਂ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ ਤੇ ਅਸੀਂ ਖੁੱਲਾ ਘੁੰਮ ਰਹੇ ਹਾਂ।
ਹੂੰ ਹਾਂ, ਬਾਰਾਂ ਵੱਜ ਚੁੱਕੇ ਨੇ ਜੀ, ਖੁੱਲੇ ਆਮ ਘੂਮ ਰਹੇ ਹਾਂ ਹਮ। ਔਰ ਇਹ ਬਿਲਡਿੰਗਾਂ ਨੇ। ਤੇ ਹੁਣ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ ਜੀ। ਕੱਲ ਨੂੰ ਅਸੀਂ ਟੱਪ ਜਾਣਾ ਬਾਰਡਰ ਤੇ। ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਗੁੱਡ ਨਾਈਟ।